ਮੈਂਟਲੀ ਅਪਸੈਟ ਹੋ ਗਿਆ, ਟੈਂਪੂ ਚਲਾਉਂਦਾ ਸੀਗਾ ਤਿੰਨ ਪਹੀਆਂ ਵਾਲਾ, ਮਿਹਨਤ ਵੀ ਬਹੁਤ ਕਰੀ ਇਹਨੇ, ਆਪਦੇ ਤਿੰਨ ਬੱਚੇ ਆ ਪਾਲੇ, ਕਬੱਡੀ ਦੇ ਪਲੇਅਰ ਨੇ ਵਧੀਆ ਹਨਾ ਉਹ ਵੀ। ਜਦੋਂ ਇਹ ਮੈਂਟਲੀ ਅਪਸੈਟ ਹੋ ਗਿਆ, ਇਹਨੂੰ ਘਰੇ ਸੰਗਲ ਨਾਲ ਬੰਨ੍ਹਿਆ ਹੋਇਆ। ਕਰੀਬ 8 ਸਾਲ ਹੋ ਗਏ ਆ, 2017 ਚ ਇਹਨੂੰ ਵੀਰੇ ਨੂੰ ਲੈ ਕੇ ਆਏ ਸੀ। ਇੱਕ ਜਾਂ ਦੋ ਵਾਰੀ ਪਰਿਵਾਰ ਮਿਲਣ ਆਇਆ, ਮੁੜ ਕੇ ਕਦੇ ਮਿਲਣ ਵੀ ਨਹੀਂ ਆਇਆ। ਇਹਨੂੰ ਉੱਥੇ ਬੰਨਿਆ ਹੋਇਆ ਸੀ ਜਿੱਥੇ ਕੁੱਤਾ ਬੰਨਿਆ ਹੋਇਆ ਸੀ। ਉਹ ਡੱਬੇ ਦੇ ਵਿੱਚ ਹੀ ਰੋਟੀ ਦੁੱਧ ਇਹਨੂੰ ਦਿੱਤਾ ਜਾਂਦਾ ਜਿਹਦੇ 'ਚ ਕੁੱਤੇ ਨੂੰ ਦਿੱਤਾ ਜਾਂਦਾ। ਹੋਰ ਕੋਈ ਇਦਾਂ ਬੰਨਿਆ ਹੋਇਆ ਜੇ, ਉਹਦੇ ਵੱਲ ਵੀ ਯਾਰ ਝਾਤ ਮਾਰੋ ਬਾਈ, ਐਦਾਂ ਯਾਰ ਬੰਨਣਾ ਕੋਈ ਹੱਲ ਥੋੜੀ ਆ। Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਵੀਰਾ ਹੈਗਾ ਜੀ ਅਸ਼ੋਕ, ਅਸ਼ੋਕ ਸਿੰਘ ਭੌਰਲੇ ਪਿੰਡ ਤੋਂ ਲੈ ਕੇ ਆਏ ਸੀ ਬਾਈ ਨੂੰ। ਤਸਵੀਰਾਂ ਦੇਖੋ ਵੀ ਕਿੰਨਾ ਖੂਨ ਚਿੱਟਾ ਹੋ ਰਿਹਾ ਅੱਜ ਮਾਂ ਪਿਓ ਤੋਂ। ਠੀਕ ਆ, ਇਹਨੇ ਕੋਈ ਗਲਤੀਆਂ ਕੀਤੀਆਂ ਹੋਣਗੀਆਂ ਬਾਈ, ਕੈਮੀਕਲ ਨਸ਼ਾ ਕਰਦਾ ਸੀ, ਗੋਲੀਆਂ ਖਾਂਦਾ ਸੀ, ਮੈਂਟਲੀ ਅਪਸੈਟ ਹੋ ਗਿਆ, ਟੈਂਪੂ ਚਲਾਉਂਦਾ ਸੀਗਾ ਤਿੰਨ ਪਹੀਆਂ ਵਾਲਾ, ਮਿਹਨਤ ਵੀ ਬਹੁਤ ਕਰੀ ਇਹਨੇ, ਆਪਦੇ ਤਿੰਨ ਬੱਚੇ ਆ ਪਾਲੇ, ਕਬੱਡੀ ਦੇ ਪਲੇਅਰ ਨੇ ਵਧੀਆ ਹਨਾ ਉਹ ਵੀ। ਤੇ ਜਦੋਂ ਇਹ ਮੈਂਟਲੀ ਅਪਸੈਟ ਹੋ ਗਿਆ, ਇਹਨੂੰ ਘਰੇ ਸੰਗਲ ਨਾਲ ਬੰਨਿਆ ਹੋਇਆ ਸੀ। ਅੱਜ ਅਸ਼ੋਕ ਵੀਰਾ ਸਾਡੇ ਕੋਲੇ ਰਹਿੰਦਾ, ਕਰੀਬ 8 ਸਾਲ ਹੋ ਗਏ ਆ, 2017 ਚ ਇਹਨੂੰ ਵੀਰੇ ਨੂੰ ਲੈ ਕੇ ਆਏ ਸੀ। ਇੱਕ ਜਾਂ ਦੋ ਵਾਰੀ ਪਰਿਵਾਰ ਮਿਲਣ ਆਇਆ, ਮੁੜ ਕੇ ਕਦੇ ਮਿਲਣ ਵੀ ਨਹੀਂ ਆਇਆ। ਇਹਨੂੰ ਬਾਈ ਨੂੰ ਉਨੀ ਸੋਝੀ ਨਹੀਂ ਹੈਗੀ, ਪੂਰਾ ਠੀਕ ਨਹੀਂ ਹੈਗਾ ਬਾਈ, ਪਰ ਆਪਦੀ ਕੇਅਰ ਕਰਦਾ, ਆਪਦੇ ਆਪ ਨੂੰ ਨਵਾ ਦੇਈਦਾ, ਧਵਾ ਦੇਈਦਾ, ਪੱਗ ਬੰਨ੍ਹ ਦੇਈਦੀ ਆ, ਪ੍ਰਸ਼ਾਦਾ ਪਾਣੀ ਛਕ ਲੈਂਦਾ। ਹੁਣ ਪੁੱਤ ਵੀ ਬਰਾਬਰ ਦੇ ਹੋ ਗਏ, ਜਵਾਨ ਹੋ ਗਏ, ਗੱਭਰੂ ਹੋ ਗਏ, ਵਿਆਹੇ ਗਏ ਆ। ਇਹਨੂੰ ਉੱਥੇ ਬੰਨਿਆ ਹੋਇਆ ਸੀ ਜਿੱਥੇ ਕੁੱਤਾ ਬੰਨਿਆ ਹੋਇਆ ਸੀ। ਉਹ ਡੱਬੇ ਦੇ ਵਿੱਚ ਹੀ ਰੋਟੀ ਦੁੱਧ ਇਹਨੂੰ ਦਿੱਤਾ ਜਾਂਦਾ ਜਿਹਦੇ 'ਚ ਕੁੱਤੇ ਨੂੰ ਦਿੱਤਾ ਜਾਂਦਾ। ਦੇਖੋ ਤਸਵੀਰਾਂ ਤੇ ਚਿੱਟੇ ਹੁੰਦੇ ਲਹੂ ਦੀਆਂ ਇਹ ਜਿਉਂਦੀਆਂ ਜਾਗਦੀਆਂ ਤਸਵੀਰਾਂ। ਤੇ ਸਾਡੇ ਅਸ਼ੋਕ ਬਾਈ ਵਾਸਤੇ ਅਰਦਾਸ ਕਰਿਓ, ਬਾਈ ਸਾਡਾ ਚੜ੍ਹਦੀ ਕਲਾ 'ਚ ਰਵੇ, ਤੰਦਰੁਸਤ ਰਵੇ। Waheguru ਜੀ, waheguru ਜੀ ਕੀ ਫਤਿਹ।
waheguru ਜੀ ਕੀ ਫਤਿਹ।
ਕਿਵੇਂ ਅਸ਼ੋਕ ਬਾਈ, ਠੀਕ ਆ?
ਐਨ ਸਿਰ ਚੜਾ ਕੇ, ਸਿਰ ਚ ਮਾਤਾ ਦੇ ਪੈਰੀਂ ਹੱਥ ਲਾ ਕੇ ਆਇਆ।
ਸਰਦਾਰ ਅਸ਼ੋਕ ਸਿੰਘ, ਬਾਪੂ ਦਾ ਨਾਂ ਹੈਗਾ ਜੋਗਿੰਦਰ ਸਿੰਘ।
ਜੋਗਿੰਦਰ ਸਿੰਘ ਪੌੜੀਆਂ ਚੜ੍ਹ ਕੇ ਆਇਆ ਸੀ ਉਹ।
ਹਾਂ, ਪੌੜੀਆਂ ਚੜ੍ਹ ਕੇ ਆਇਆ ਸੀ। ਹੋਰ
ਆ ਰਿਕਸ਼ਾ ਲੈ ਕੇ,
ਰਿਕਸ਼ਾ ਲੈ ਕੇ, ਆਟੋ, ਉਹ ਤੇਰੇ ਕੋਲ ਕਿਹੜਾ ਸੀਗਾ ਟੈਂਪੂ?
ਟੈਂਪੂ ਢੋਲ ਸੀ।
ਟੈਂਪੂ ਢੋਲ ਤਿੰਨ ਪਹੀਆਂ ਵਾਲਾ
ਹਾਂ, ਢੋਲ ਸੀ, ਬਾਜੀ ਕਰਾਂਦਾ।
ਬਾਜੀ ਕਰਾਉਂਦਾ। ਹੋਰ ਅਸ਼ੋਕ ਠੀਕ ਆ ਤੂੰ?
ਹਾਂ, ਠੀਕ ਆ, ਚੜ੍ਹ ਚੜ੍ਹ ਕੇ ਹੁਣ ਚੜ੍ਹ ਕੇ ਚੜਾਈ।
ਅਸ਼ੋਕ ਤੇਰਾ ਪਿੰਡ ਕਿਹੜਾ?
ਭੌਰਲਾ।
ਭੌਰਲਾ ਪਿੰਡ।
ਹਾਂ, ਉਹ ਜੋ ਰਾਜੂ,
ਇੱਕ ਉਹ ਦੂਜਾ
ਉਹ ਭੌਰਲਾ,
ਨਹੀਂ, ਤੇਰੇ ਕਿੰਨੇ ਮੁੰਡੇ ਆ?
ਉਹ ਦੋ ਸੀ।
ਕੀ ਨਾਂ ਦੋਨਾਂ ਦਾ?
ਇੱਕ ਦਾ ਨਾਮ ਜੋਗਿੰਦਰ ਹੈ, ਇੱਕ ਦਾ ਨਾਮ ਹੌਸਲਾ, ਇੱਕ ਦਾ ਬੰਸਾ।
ਨਾ, ਆਪਦੇ ਬਾਪੂ ਦਾ ਨਾਂ ਲਈ ਜਾਂਦਾ, ਆਪਦੇ ਪੁੱਤਾਂ ਦਾ ਨਾਮ ਵੀ ਨਹੀਂ ਯਾਦ।
ਅਰਦਾਸ ਕਰਿਓ ਸਾਡੇ ਵੀਰੇ ਵਾਸਤੇ। ਹੋਰ ਕੋਈ ਇਦਾਂ ਬੰਨਿਆ ਹੋਇਆ ਜੇ, ਉਹਦੇ ਵੱਲ ਵੀ ਯਾਰ ਝਾਤ ਮਾਰੋ ਬਾਈ, ਐਦਾਂ ਯਾਰ ਬੰਨਣਾ ਕੋਈ ਹੱਲ ਥੋੜੀ ਆ। ਮਨੁੱਖਤਾ ਦੀ ਸੇਵਾ ਪਰਿਵਾਰ ਦੇ ਵਿੱਚ ਹਰ ਮਹੀਨੇ 2 ਗੁਰੂ ਕੇ ਲੰਗਰ ਲੱਗਦੇ ਨੇ ਦਵਾਈਆਂ ਦੇ, ਜਿਹਦੇ ਵਿੱਚ ਮੈਂਟਲੀ ਸਮੱਸਿਆਵਾਂ ਵਾਲੇ ਪੇਸ਼ੈਂਟ ਆ ਜਿਹੜੇ, ਉਹਨਾਂ ਨੂੰ ਦਵਾਈਆਂ ਦਿੱਤੀਆਂ ਜਾਂਦੀਆਂ। ਜਿਹੜੇ ਕੋਈ ਬਾਹਲੇ ਜ਼ਿਆਦਾ ਅਪਸੈਟ ਨੇ, ਜਿਹੜੇ ਤੁਹਾਨੂੰ ਲੱਗਦਾ ਮਾਰ ਕੁੱਟ ਕਰਦੇ ਨੇ, ਭੰਨ ਤੋੜ ਕਰਦੇ ਨੇ, ਜਾਂ ਜਿਨ੍ਹਾਂ ਨੂੰ ਤੁਸੀਂ ਬੰਨੀ ਬੈਠੇ ਹੋ ਘਰਾਂ 'ਚ, ਉਹਨਾਂ ਨੂੰ ਤੁਸੀਂ ਲੈ ਕੇ ਆਵੋ, ਆਪਾਂ ਇੱਥੇ ਦਾਖਲ ਕਰਾਂਗੇ, ਪਰ ਤੁਹਾਨੂੰ ਇੱਕ ਜਣੇ ਨੂੰ ਨਾਲ ਰਹਿਣਾ ਪੈਣਾ। ਹੁਣ ਪਰਿਵਾਰ ਦੇ ਮੈਂਬਰ ਇਨੀਸ਼ੀਏਟਿਵ ਨਹੀਂ ਲੈਣਾ ਚਾਹੁੰਦੇ, ਮੂਹਰੇ ਨਹੀਂ ਆਉਣਾ ਚਾਹੁੰਦੇ, ਉਹ ਕਹਿੰਦੇ ਅਸੀਂ ਰਹਿ ਨਹੀਂ ਸਕਦੇ, ਤੁਸੀਂ ਰੱਖ ਲਓ ਬਸ। ਕਿੰਨੇ ਮੈਂਬਰ ਸਾਡੇ ਕੋਲ ਹਰੇਕ ਕੈਂਪ 'ਚ ਆਉਂਦੇ ਜਿਹੜੇ ਕਹਿੰਦੇ ਜੀ ਰੱਖ ਲਓ, ਅਸੀਂ ਰਹਿ ਨਹੀਂ ਸਕਦੇ। ਬੜਾ ਸਮਝਾਈਦਾ ਵੀ ਕੋਈ ਨਾ ਮਹੀਨਾ 2 ਮਹੀਨੇ ਆਪਾਂ ਰੱਖਾਂਗੇ ਇੱਥੇ, ਆਪਣੇ ਆਪ ਜੋਗਾ ਹੋ ਜਾਊਗਾ, ਪਰ ਮੰਨਦੇ ਹੀ ਨਹੀਂ ਲੋਕ। ਹੁਣ ਜੇ ਇਹਦੇ ਨਾਲ ਵੀ ਇਹਦੀ ਫੈਮਿਲੀ ਦੇ ਮੈਂਬਰ ਹੁੰਦੇ, ਨਾਲ ਰਹਿੰਦੇ ਹੁੰਦੇ, ਸ਼ਰਤੀਆ ਸੀ ਇਹ ਵੀਰਾ ਠੀਕ ਹੋ ਜਾਣਾ ਸੀ, ਕਿਉਂਕਿ ਘਰ ਦੀਆਂ ਗੱਲਾਂ, ਉਹ ਯਾਦਾਂ ਪੁਰਾਣੀਆਂ, ਉਹ ਤਾਂ ਸਾਨੂੰ ਤਾਂ ਪਤਾ ਹੀ ਨਹੀਂ, ਉਹਨਾਂ ਨਾਲ ਜੁੜੀਆਂ ਹੋਈਆਂ, ਤੇ ਉਹ ਪੁਰਾਣੀਆਂ ਯਾਦਾਂ ਨਹੀਂ ਦੇ ਵਿੱਚ ਹੀ ਇਹ ਫਸਿਆ ਹੋਇਆ, ਉਹਦੇ ਵਿੱਚੋਂ ਕੱਢਣਾ, ਤੇ ਉਹਨੂੰ ਕੱਢਣ ਲਈ ਫਿਰ ਆਪਣਿਆਂ ਦੀ ਲੋੜ ਪੈਂਦੀ। ਇਸ ਕਰਕੇ ਜੇ ਤੁਹਾਡੇ ਆਸ-ਪਾਸ ਵੀ ਕੋਈ ਇਸ ਤਰ੍ਹਾਂ ਹੈ ਵੀਰ ਬੰਨਿਆ ਹੋਇਆ, ਤਾਂ ਪਲੀਜ਼ ਸਾਡੇ ਨਾਲ ਸੰਪਰਕ ਕਰੋ ਔਰ ਆਪਾਂ ਸਟੈਪ ਲਈਏ, ਉਹਨੂੰ ਦੁਬਾਰਾ ਤੋਂ ਆਮ ਜ਼ਿੰਦਗੀ ਜਿਉਣ ਵਿੱਚ ਉਹਦਾ ਸਾਥ ਦੇਈਏ। Waheguru ji ਕਾ ਖਾਲਸਾ, waheguru ਜੀ। ਠੀਕ, ਅਸ਼ੋਕ ਬਹਿ ਜਾ ਬਾਈ, ਬਹਿ ਜਾ।